ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਆ BOL MITTI DEYA BAWEYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਅਮਰ ਦੇ ਭਰਾ ਨੇ ਜਿਹੜੇ ਘਪਲੇ ਮਾਰੇ ਸੀ ਫੈਕਟਰੀ ਵਿੱਚ, ਉਹ ਅਮਰ ਦੇ ਸਾਹਮਣੇ ਆ ਜਾਂਦੇ ਆ ਤੇ ਅਮਨ ਅਮਰ ਹੁਣ ਕੀ ਫੈਸਲਾ ਲੈਂਦਾ ਹੈ, ਸੋ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ, ਤੁਹਾਨੂੰ ਇਹ ਸਟੋਰੀ ਬਹੁਤ ਜ਼ਿਆਦਾ ਵਧੀਆ ਲੱਗੇਗੀ। ਸੋ ਜਿਵੇਂ ਕਿ ਤੁਸੀਂ ਪਿਛਲੀ ਵੀਡੀਓ ਵਿੱਚ ਦੇਖਿਆ ਹੀ ਹੋਵੇਗਾ ਕਿ ਅਮਰ ਦੀ ਦਾਦੀ ਨੇ ਦੋਵਾਂ ਨੂੰ ਵੱਖੋ ਵੱਖ ਕੰਮ ਦੇ ਦਿੱਤੇ। ਜਿਹੜਾ ਕੰਮ ਅਮਰ ਕਰਦਾ ਸੀ ਉਹ ਉਸਦਾ ਭਰਾ ਕਰ ਰਿਹਾ ਹੈ ਤੇ ਜਿਹੜਾ ਉਸਦਾ ਭਰਾ ਕਰਦਾ ਸੀ ਉਹ ਹੁਣ ਅਮਰ ਕਰ ਰਿਹਾ ਹੈ। ਪਰ ਉਸਦੇ ਭਰਾ ਨੂੰ ਕੁਝ ਸਮਝ ਨਹੀਂ ਆ ਰਹੀ। ਉਹ ਮਸ਼ੀਨਾਂ ਵਿੱਚ ਉਸਨੂੰ ਕੋਈ ਨੌਲੇਜ ਵੀ ਨਹੀਂ ਹੈਗੀ ਕਿ ਕਿਹੜੀ ਮਸ਼ੀਨ ਕਿੱਦਾਂ ਬਣਨੀ ਆ। ਅਮਰ ਫਿਰ ਵੀ ਕੰਮ ਨੂੰ ਸੰਭਾਲ ਰਿਹਾ ਹੈ, ਪਰ ਉਸਦੇ ਭਰਾ ਦੇ ਕੋਲੋਂ ਕੰਮ ਸੰਭਾਲਿਆ ਨਹੀਂ ਜਾ ਰਿਹਾ। ਇੱਥੋਂ ਤੱਕ ਕਿ ਅਮਰ ਨੂੰ ਸਾਰਾ ਪਤਾ ਮਸ਼ੀਨ ਕਿਵੇਂ ਸਹੀ ਹੋਣੀ ਆ, ਪਰ ਫਿਰ ਵੀ ਉਹ ਆਪਣੇ ਕਿਸੇ ਨੂੰ ਬੁਲਾ ਕੇ ਤੇ ਉਹਦੇ ਕੋਲੋਂ ਮਸ਼ੀਨ ਸਹੀ ਕਰਾਉਂਦਾ ਹੈ ਤੇ ਜਦੋਂ ਉਹ ਪੈਸੇ ਮੰਗਦਾ ਹੈ ਤੇ ਫਿਰ ਪੈਸਿਆਂ ਲਈ ਉਹ ਝਪਟ ਪਾ ਕੇ ਬੈਠ ਜਾਂਦਾ ਹੈ। ਇੱਥੋਂ ਪਤਾ ਲੱਗਦਾ ਹੈ ਕਿ ਉਹਦਾ ਪੈਸੇ ਦੇਣ ਨੂੰ ਦਿਲ ਵੀ ਨਹੀਂ ਕਰਦਾ ਤੇ ਚਾਹੁੰਦਾ ਹੈ ਕਿ ਕੰਮ ਵੀ ਹੋ ਜਾਏ। ਸੋ ਜੇਕਰ ਉਹ ਅਮਰ ਨੂੰ ਕਹਿ ਦਿੰਦਾ ਤੇ ਚੱਲ ਦੋਵੇਂ ਭਰਾ ਰਲ ਕੇ ਕੰਮ ਕਰ ਵੀ ਸਕਦੇ ਸੀ। ਤੇ ਅਮਰ ਦੇ ਫੈਕਟਰੀ ਵਿੱਚ ਜਦੋਂ ਉਹ ਗਲਤ ਬੋਲ ਰਿਹਾ ਹੈ ਤੇ ਜਿਵੇਂ ਲੇਬਰ ਵਾਲਿਆਂ ਦੇ ਨਾਲ ਉਹ ਵਧੀਆ ਵਿਵਹਾਰ ਨਹੀਂ ਕਰਦਾ ਤੇ ਉਹਨਾਂ ਨੂੰ ਬੜਾ ਗੁੱਸਾ ਆਉਂਦਾ ਹੈ ਤੇ ਉਹ ਸੋਚਦੇ ਆ ਕਿ ਫੈਕਟਰੀ ਨੂੰ ਛੱਡ ਦਈਏ। ਤੇ ਉੱਥੇ ਅਮਰ ਇਹਨਾਂ ਦੀਆਂ ਗੱਲਾਂ ਸੁਣ ਲੈਂਦਾ ਹੈ ਤੇ ਉਹ ਉਹਨਾਂ ਨੂੰ ਮਨਾਉਂਦਾ ਹੈ ਪਿਆਰ ਦੇ ਨਾਲ। ਸੋ ਉਹ ਕਹਿੰਦਾ ਹੈ ਕਿ ਮੈਂ ਤੁਹਾਡੇ ਨਾਲ ਹੈ, ਤੁਸੀਂ ਸੋਚ ਲਓ ਕਿ ਜੇ ਤੁਹਾਨੂੰ ਉਹ ਕੁਝ ਬੋਲਦਾ ਤੁਸੀਂ ਮੈਨੂੰ ਮੈਨੂੰ ਬੋਲ ਲਓ। ਮਤਲਬ ਅਮਰ ਉਹਨਾਂ ਦੇ ਨਾਲ ਪੂਰਾ ਕੋਆਪਰੇਟ ਕਰਦਾ, ਪਰ ਉਹਨਾਂ ਦਾ ਭਰਾ ਨਹੀਂ ਕਰਦਾ। ਅਮਰ ਦੇ ਕਰਕੇ ਹੀ ਉੱਥੇ ਟਿਕੇ ਹੋਏ ਆ। ਪਰ ਉਹਦਾ ਭਰਾ ਕਿੰਨੇ ਘਪਲੇ ਮਾਰਦਾ ਰਿਹਾ ਆ ਫੈਕਟਰੀ ਦੇ ਵਿੱਚ, ਇਹ ਅਮਰ ਦੇ ਸਾਹਮਣੇ ਹੁਣ ਸਾਰਾ ਕੁਝ ਆਉਣ ਲੱਗਾ। ਜਦ ਅਮਰ ਨੇ ਸਾਰੇ ਹਿਸਾਬ ਕਿਤਾਬ ਖੋਲੇ ਤੇ ਉਸਨੂੰ ਪਤਾ ਲੱਗਾ ਹੈ ਕਿ ਇਹ ਵਿੱਚ ਫੈਕਟਰੀਆਂ ਦੇ ਹੇਰਾ ਫੇਰੀਆਂ ਕਰਦਾ ਹੈ ਤੇ ਕਦੀ ਕਿਸੇ ਨੂੰ ਵੱਧ ਕਿਸੇ ਨੂੰ ਘੱਟ ਰੇਟ ਤੇ ਮਸ਼ੀਨਾਂ ਵੇਚ ਰਿਹਾ ਹੈ। ਅਮਰ ਦੇ ਸਾਹਮਣੇ ਜਦ ਇਹ ਸੱਚਾਈ ਆਉਂਦੀ ਆ ਤੇ ਅਮਰ ਸੋਚਦਾ ਹੈ ਕਿ ਜ਼ਰੂਰ ਇਹ ਕੁਛ ਨਾ ਕੁਛ ਕਰਦਾ ਪਿਆ। ਇੱਥੋਂ ਪਤਾ ਲੱਗਦਾ ਹੈ ਕਿ ਉਹ ਆਪਣੇ ਵੱਖਰੇ ਪੈਸੇ ਜੋੜਦਾ ਪਿਆ ਹੈ ਤੇ ਫੈਕਟਰੀ ਵਿੱਚ ਜਿਹੜੇ ਕੰਮ ਹੁੰਦੇ ਆ, ਜੋ ਰੇਟ ਲੱਗਦਾ ਉਸ ਤੋਂ ਘੱਟ ਦੱਸ ਕੇ ਤੇ ਇਹ ਅਮਰ ਨੂੰ ਬੇਵਕੂਫ ਬਣਾ ਰਿਹਾ ਸੀ ਉਦੋਂ ਦਾ। ਤੇ ਇਹ ਇਸਦੀ ਘਰ ਵਾਲੀ ਤੇ ਇਹ ਦੋਵੇਂ ਰਲੇ ਹੋਏ ਆ ਤੇ ਇਹ ਸੱਚ ਅਮਰ ਦੇ ਸਾਹਮਣੇ ਆ ਜਾਂਦਾ ਹੈ ਤੇ ਅਮਰ ਜਾ ਕੇ ਦੀਪ ਨੂੰ ਵੀ ਇਹ ਗੱਲ ਦੱਸਦਾ ਹੈ ਤੇ ਦੀਪ ਅੱਗੋਂ ਕਹਿੰਦੀ ਆ ਕੋਈ ਨਹੀਂ, ਰੱਬ ਤਾਂ ਸਾਡਾ ਸਾਥ ਜ਼ਰੂਰ ਦੇਵੇਗਾ। ਤੇ ਉਹ ਇਹ ਵੀ ਕਹਿੰਦੀ ਆ ਕਿ ਮੈਂ ਦਾਦੀ ਜੀ ਦੇ ਨਾਲ ਗੱਲ ਕਰਾਂਗੀ, ਆਪੇ ਮਸਲੇ ਦਾ ਹੱਲ ਹੋ ਜਾਏਗਾ। ਪਰ ਅਮਰ ਕਹਿੰਦਾ ਹੈ ਕਿ ਰਹਿਣ ਦੇ, ਆਪੇ ਮੌਕਾ ਆਉਣ ਤੇ ਗੱਲ ਕਰਾਂਗੇ, ਜੇਕਰ ਹੁਣ ਕੀਤੀ ਤਾਂ ਸਾਡੇ ਕੋਲ ਅਜੇ ਕੋਈ ਸਬੂਤ ਵੀ ਨਹੀਂ ਹੈਗੇ ਵੀ ਇਹਨਾਂ ਨੇ ਤਾਂ ਗੱਲ ਝੱਟ ਪਲਟ ਦੇਣੀ ਆ। ਮੈਨੂੰ ਇੱਕ ਵਾਰ ਚੰਗੀ ਤਰ੍ਹਾਂ ਭੇਦ ਪੈ ਲੈਣ ਦੇ ਕੰਮਾਂ ਦਾ, ਜੇਕਰ ਮੈਨੂੰ ਕੰਮ ਦਾ ਪੂਰਾ ਭੇਦ ਪੈ ਗਿਆ ਫਿਰ ਮੈਂ ਪੂਰੀਆਂ ਗੱਲਾਂ ਇਸਦੇ ਸਾਹਮਣੇ ਖੋਲਾਂਗਾ। ਸੋ ਅਮਰ ਦਾ ਭਰਾ ਅਮਰ ਨੂੰ ਹੀ ਠੱਗੀਆਂ ਮਾਰ ਰਿਹਾ। ਅਮਰ ਕਿੰਨਾ ਜ਼ਿਆਦਾ ਕੋਆਪਰੇਟ ਕਰਦਾ ਆਪਣੇ ਭਰਾ ਨਾਲ, ਪਰ ਉਸਦਾ ਭਰਾ ਇਹ ਨਹੀਂ ਸੋਚਦਾ ਕਿ ਮੈਂ ਆਪਣੇ ਛੋਟੇ ਭਰਾ ਨੂੰ ਵੀ ਨਾਲ ਲੈ ਕੇ ਚੱਲਾਂ। ਸੋ ਇਹ ਚੀਜ਼ ਦਿਖਾਈ ਜਾ ਰਹੀ ਹੈ ਕਿ ਭਾਵੇਂ ਦੋ ਭਰਾ ਇਕੱਠੇ ਨਿੱਕੇ ਹੁੰਦੇ ਇਕੱਠੇ ਬਹੁਤ ਪਿਆਰ ਹੁੰਦਾ ਹੈ, ਵੱਡੇ ਹੋ ਕੇ ਆਪੋ ਆਪਣੇ ਵੱਲ ਨੂੰ ਖਿੱਚਣ ਲੱਗ ਜਾਂਦੇ ਆ ਸਾਰਾ ਕੁਝ। ਸੋ ਇਸ ਵੀਡੀਓ ਤੋਂ ਇਹੀ ਸਿੱਖਿਆ ਮਿਲਦੀ। ਸੋ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।